ਤੁਸੀਂ ਇਹ ਦੇਖੋ ਵੀ ਆਹ ਪੱਥਰ ਕਿੰਨਾ ਮਜ਼ਬੂਤ ਹੈ। ਵਾਕਿਆ ਜਿਹੜੇ ਭਗਵਾਨ ਸ਼੍ਰੀ ਰਾਮ ਜੀ ਦੀ ਕਿੰਨੀ ਕਿਰਪਾ ਸੀ ਇਸ ਜਗ੍ਹਾ ਤੇ, ਤੇ ਇਹ ਪੱਥਰ ਜਿਹੜੇ ਆ ਸਮੁੰਦਰ ਦੇ ਵਿੱਚ ਤੈਰਨ ਲੱਗੇ ਸੀ ਤੇ ਉਸ ਤੋਂ ਬਾਅਦ ਚ ਇਹਨਾਂ ਦਾ ਪੁਲ ਬਣਾਇਆ ਗਿਆ। ਬਹੁਤ ਮਜ਼ਬੂਤ ਨੇ। ਆਹ ਦੇਖਿਓ ਆਹ ਪੱਥਰ।
अब तू बाबा।
ਫੋਟੋ। ਅੱਜ ਆਪਾਂ Rameshwarm ਦੇ ਆਸ-ਪਾਸ ਦੀਆਂ ਥਾਵਾਂ ਵੇਖਣ ਦੀ ਕੋਸ਼ਿਸ਼ ਕਰਾਂਗੇ। ਟਾਈਮ ਖੁੱਲ੍ਹਾ ਹੀ ਆ, ਕੋਈ ਦਿੱਕਤ ਨਹੀਂ। ਤੇ ਇੱਥੇ ਆਪਾਂ ਨਾ ਕੋਸ਼ਿਸ਼ ਕਰਨੀ ਵੀ ਇੱਥੇ ਕਹਿੰਦੇ ਮੰਦਿਰ ਹੈਗੇ ਜਿੱਥੇ ਨਾ ਪੱਥਰ ਪਏ ਹੋਏ ਆ ਜਿਹੜੇ ਪਾਣੀ ਦੇ ਉੱਪਰ ਤੈਰਦੇ ਨੇ। ਤੇ ਆਪਾਂ ਕੱਲ੍ਹ ਗਏ ਸੀ ਧਨੁਸ਼ਕੋਟੀ ਵਾਲੀ ਸਾਈਡ ਤੇ, ਤਕਰੀਬਨ ਜਿਹੜਾ ਹੈਗਾ ਲਗਭਗ ਵੀਹ ਪੱਚੀ ਕਿਲੋਮੀਟਰ ਪੈ ਜਾਂਦਾ, ਆਉਣ ਜਾਣ ਆਪਣਾ ਪੰਜਾਹ ਆਇਆ ਸੀਗਾ। ਉਸੇ ਸਾਈਡ ਤੇ ਆਪਾਂ ਨੂੰ ਫਿਰ ਅੱਠ ਦਸ ਕਿਲੋਮੀਟਰ ਜਾਣਾ ਪੈ ਰਿਹਾ। ਬਾਕੀ ਜ਼ਿਆਦਾਤਰ ਮੰਦਿਰਾਂ ਦੇ ਵਿੱਚ ਵੀਡੀਓ ਬਣਾਉਣ ਤੋਂ ਰੋਕਦੇ ਨੇ, ਪਰ ਜੇ ਮੌਕਾ ਮਿਲਿਆ ਤੇ ਤੁਹਾਨੂੰ ਉਹ ਪੱਥਰ ਵੀ ਜ਼ਰੂਰ ਦਿਖਾਵਾਂਗੇ ਜਿਹੜਾ ਪਾਣੀ ਦੇ ਵਿੱਚ ਤੈਰਦਾ ਪਿਆ। ਉਹ ਵੇਖਣ ਵਾਸਤੇ ਹੁਣ ਆਪਾਂ ਜਾ ਰਹੇ ਹਾਂ ਧਨੁਸ਼ਕੋਟੀ ਵਾਲੀ ਸਾਈਡ। ਰਸਤੇ ਦੇ ਵਿੱਚ ਇੱਕ ਮੰਦਿਰ ਹੈ, ਉਹ ਉੱਥੇ ਕਹਿੰਦੇ ਵੀ ਪੱਥਰ ਪਿਆ, ਉੱਥੇ ਵੀਡੀਓ ਬਣਾ ਸਕਦੇ ਹਾਂ। ਜਾਂਦੇ ਹਾਂ ਫਿਰ ਉਹ ਮੰਦਿਰ ਦੇ ਵਿੱਚ ਪਿਆ ਹੋਇਆ ਪੱਥਰ ਵੇਖ ਕੇ ਆਉਂਦੇ ਹਾਂ ਜਿਹੜਾ ਪਾਣੀ ਦੇ ਵਿੱਚ ਤੈਰਦਾ। ਤੇ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਆਪਣੀ ਸੈਨਾ ਤੋਂ ਉਹ ਪੁਲ ਬਣਵਾਇਆ ਸੀ, ਉੱਦਾਂ ਦੇ ਪੱਥਰ ਜਿਹੜੇ ਆ ਸਮੁੰਦਰ ਦੇ ਵਿੱਚ ਸੁੱਟ ਸੁੱਟ ਕੇ ਪੁਲ ਬਣਿਆ। ਕੋਟੀ ਜਾਂਦਿਆਂ ਨੂੰ ਲਾਸਟ ਚੈੱਕ ਪੋਸਟ ਹੈ। ਇਸ ਚੈੱਕ ਪੋਸਟ ਤੋਂ ਬਾਅਦ ਦੇ ਵਿੱਚ ਕੋਈ ਵੀ ਆਪਾਂ ਨੂੰ ਰਿਹਾਇਸ਼ੀ ਘਰ ਨਹੀਂ ਮਿਲੇਗਾ। ਜਿਹੜੇ ਵੀ ਇੱਥੇ ਜਾਂਦੇ ਨੇ ਧਨੁਸ਼ਕੋਟੀ ਵਾਲੀ ਸਾਈਡ, ਉਹਨਾਂ ਨੂੰ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਦੇ ਵਿੱਚ ਇੱਧਰ ਆਉਣਾ ਪੈਂਦਾ, ਜਿੰਨੇ ਵੀ ਗਏ ਹੁੰਦੇ ਆ। ਤੇ ਸ਼ਾਮ ਛੇ ਵਜੇ ਤੇ ਸਵੇਰੇ ਛੇ ਵਜੇ ਤੋਂ ਬਾਅਦ ਦੇ ਵਿੱਚ ਉੱਧਰ ਐਂਟਰੀ ਹੁੰਦੀ ਆ। ਆਪਾਂ ਨੂੰ ਨਾ ਸਾਧੂ ਇੱਥੇ ਘੁੰਮੱਕੜ ਮਿਲੇ ਜਿਹੜੇ ਘੁੰਮਦੇ ਫਿਰਦੇ ਨੇ, ਤੇ ਇਹ ਬਹੁਤ ਕੁਛ ਇਹਨਾਂ ਨਾਲ ਯਾਰੀ ਦੋਸਤੀ ਇੱਥੇ ਬਹੁਤ ਹੈਗੀ ਪੰਜਾਬ ਦੇ ਵਿੱਚ। ਕਈਆਂ ਨੂੰ ਮਹਾਨ ਹਸਤੀਆਂ ਨੂੰ ਜਾਣਦੇ ਨੇ ਤੇ ਜਿਹੜੇ ਮੰਨ ਲਓ ਘੁੰਮੱਕੜ ਨੇ, ਤੇ ਗੱਲਾਂ ਬਾਤਾਂ ਕਰਦੇ ਆ ਤੇ ਇਹਨਾਂ ਨੇ ਆਪਾਂ ਨੂੰ ਬੁਲਾਇਆ ਤੇ ਕਰਦੇ ਆ ਗੱਲਬਾਤ ਇਹਨਾਂ ਨਾਲ। ਨਵੰਬਰ ਤੇ ਚੱਲੇ ਹੋਏ ਨੇ ਤੇ ਇਹ ਆਪਣੇ ਪੰਜਾਬੀਆਂ ਨੂੰ ਬਹੁਤ ਜਾਣਦੇ ਨੇ, ਉੱਤਰਾਖੰਡ ਤੋਂ ਨੇ। ਹੁਣ ਇਹਨਾਂ ਨਾਲ ਬਹਿ ਕੇ ਨਾ ਗੱਲਾਂ ਬਾਤਾਂ ਮਾਰਾਂਗੇ, ਕਿਤੇ ਥੋੜ੍ਹਾ ਜਿਹਾ ਅੱਗੇ ਵਧੀਆ ਛਾਂ ਛੂੰ ਮਿਲਦੀ ਨਾ ਉੱਥੇ ਬਵਾਂਗੇ। ਤੇ ਬੁਲਟ ਚੱਕੀ ਫਿਰਦੇ, ਬੁਲਟ ਤੇ ਹੀ ਘੁੰਮਦੇ ਪਏ ਨੇ। ਇਹ ਕਹਿੰਦੇ ਵੀ ਅਸੀਂ ਹੁਣ ਗਾ ਸ਼੍ਰੀਲੰਕਾ ਜਾਣਾ ਹੈ, ਰਸ਼ੀਆ 'ਚ ਵੀ ਜਾ ਆਏ ਆ, ਹੋਰ ਬਹੁਤ ਜਗ੍ਹਾ ਤੇ ਘੁੰਮ ਲਿਆ ਇਹਨਾਂ ਨੇ। ਇਹ ਵੇਖੋ ਜ਼ਿੰਦਗੀ ਆ, ਘੁੰਮਦੇ ਨੇ। ਤਾਂ ਸਾਹਮਣੇ ਮੰਦਿਰ ਆ, ਆਪਾਂ ਉਹ ਉੱਥੇ ਜਾਵਾਂਗੇ ਤੇ ਇਹਨਾਂ ਨਾਲ ਵੀ ਗੱਲਾਂ ਬਾਤਾਂ ਮਾਰਦੇ ਨੇ ਬਹਿ ਕੇ। ਦੁਨੀਆ ਘੁੰਮਣ ਵਾਸਤੇ ਨਿਕਲਦੇ ਆ ਤੇ ਆਪਾਂ ਨੂੰ ਬਹੁਤ ਸਾਰੇ ਦੁਨੀਆ ਘੁੰਮਣ ਵਾਲੇ ਮਿਲਦੇ ਨੇ। ਆਪਣਾ ਸਾਈਕਲ ਖੜਾ ਤੇ ਇੱਥੇ ਆ ਸਾਧੂ ਰੂਪ ਨੇ ਦੋ ਮਿਲ ਕੇ ਤੇ ਕਰਦੇ ਹੁਣ ਇਹਨਾਂ ਨਾਲ ਗੱਲਬਾਤ। ਬਾਬਾ ਜੀ ਸਤਿ ਸ੍ਰੀ ਅਕਾਲ।
जय श्री राम, सत श्री अकाल।
कैसे हो बाबा जी, क्या हाल चाल है?
बहुत बढ़िया, खूब आनंद।
और आप कहाँ से हो?
आ, हम हैं काशी से मूल, लेकिन उत्तराखंड रहते हैं।
उत्तराखंड रहते हो?
हाँ, उत्तराखंड रहते हैं।
और आप कब के निकले हो यात्रा पे?
यात्रा में हम नवंबर से चल रहे हैं, नवंबर के महीना से हम चल रहे हैं।
और कहाँ कहाँ जा आए आप?
नवंबर के महीना से हमने यात्रा शुरू की थी राम वनगमन, जो अयोध्या से श्रीलंका है।
अच्छा।
तो हम उत्तराखंड से आए थे दिल्ली, और दिल्ली के पास फरीदाबाद में हमारे एक मित्र हैं मोहित जी, उनको हमने साथ लिया।
हाँ। हाँ।
फिर वहाँ से हम गए अयोध्या, अयोध्या से हम चले प्रतापगढ़, सुल्तानपुर, प्रयागराज।
हाँ। ਹੂੰ
फिर आए हम प्रयागराज के बाद चित्रकूट। भगवान राम जिस जिस मार्ग से वनवास को आए थे।
ਹੂੰ
फिर हम वहाँ से सतना, पन्ना, कटनी, जबलपुर, शहडोल, उमरिया, बांधवगढ़ और छत्तीसगढ़।
ਹੂੰ ਹੂੰ
छत्तीसगढ़ में चलने के बाद <clears throat> छत्तीसगढ़ हमने यात्रा किया और छत्तीसगढ़ में हमने एग्जिट कर, छत्तीसगढ़ में लगभग हम अठारह जिले, उन्नीस जिले घूमे।
ਅੱਛਾ। ਹੂੰ ਹੂੰ
फिर हमने एग्जिट किया सुकमा से तेलंगाना।
ਹੂੰ
तो तेलंगाना में भी सबरी और गोदावरी नदी का संगम है, वहाँ संगम पर गए।
ਹੂੰ ਹੂੰ
और तेलंगाना से चलते हुए पर्णशाला, भद्राचलम से हमने नांदेड़ महाराष्ट्र में प्रवेश किया।
ਹੂੰ ਅੱਛਾ।
महाराष्ट्र से चलते परभणी, औरंगाबाद, संभाजी नगर और मुंबई, पुणे, ये करते हुए महाराष्ट्र से हम आ गए कर्नाटक, बीजापुर।
ਹੂੰ ਹੂੰ
बीजापुर से कर्नाटक में इंटर किया। फिर वहाँ से आ, तीन चार जिले और हैं, इसके हमको अब नाम याद नहीं आएंगे।
ਹੂੰ ਹੂੰ
हम्पी कर्नाटक में बहुत फेमस प्लेस है।
ਹਾਂ ਹੰਪੀ, ਹਾਂ ਹੰਪੀ, ਹੰਪੀ।
बीजापुर है, हम्पी है और चित्रदुर्गा है।
ਹੂੰ
बेंगलोर होते हुए हमने फिर tamilnadu में प्रवेश किया और tamilnadu आने के बाद
ਹੂੰ ਹੂੰ
तिरुचि, श्रीरंगम, जो भारत का सबसे बड़ा मंदिर है भगवान विष्णु का और पूरे भारत का सबसे बड़ा मंदिर, विश्व का सबसे बड़ा मंदिर है कंबोडिया में अंकोरवाट, और भारत का है ये श्रीरंगम में, तिरुचि में।
ਹੂੰ ਹਾਂ ਹਾਂ। ਹੂੰ
तो यहाँ दर्शन के बाद अब धनुषकोटी आ गए हैं और ये राम जी के वनवास यात्रा का मार्ग था। तो ये हम शहरों के नाम प्रमुखता से इसलिए बताए, हम इन शहरों के गांव-गांव, जंगल-जंगल से आए हैं।
ਹੂੰ ਹੂੰ
और अब यहाँ से जाने के बाद अब श्रीलंका निकलेंगे चार तारीख को।
ਚਾਰ ਤਰੀਕ।
तो भगवान राम लंका गए थे, वो तो समुद्र सेतु से यही मार्ग से गए थे, लेकिन अभी ये मार्ग पे जाना संभव नहीं है, तो अब हवाई जहाज से जाएंगे चार तारीख को लंका।
ਹਾਂ ਹਾਂ ਹਾਂ। ਹੂੰ ਠੀਕ ਠੀਕ ਹੈ।
और आप मिले, आपसे भी मिलना सुखद रहा। पंजाब के हमारे बहुत सारे मित्र हैं, एक गुरप्रीत सिंह सिद्धू भाई जिनके साथ हम काफ़ी एक्सपीडिशन किए हमने, रेशम सिंह गोदारा जी जो एक अच्छे साइकिलिस्ट भी हैं, ट्रैकर भी हैं, और हरजिंदर भाई हैं एक अनूपगढ़ के, डॉक्टर साहब हैं भटिंडा के, बलविंदर जी हैं, राम हैं फाजिलका के, सब वर्ल्ड रिकॉर्ड होल्डर भी हैं जिनके मैंने नाम बताए हैं।
ਹੂੰ ਹੂੰ ਹੂੰ
और अच्छे पर्वतारोही हैं, अच्छे ट्रैवलर हैं, अच्छे ट्रैकर हैं और इन सबके साथ साथ एक अच्छे इंसान भी हैं।
ਹੂੰ ਹੂੰ
और इन लोगों से भी मिलना हमारा काफ़ी लंबे समय से हुआ
ਹੂੰ
और आज भी भगवान ने इनका प्रेम बना के, तो भैया साइकिल से चल रहे थे तो मैं भी इनको देखा और नमस्कार किया, राम राम। फिर मैंने बताया कि एक पंजाब की लड़की ने भी किया था, रावी नाम था उसका। हमारे एक मित्र हैं बलविंदर सिंह जी, उनकी भतीजी है वो।
ਹੂੰ
आठ साल की उम्र में उसने कश्मीर से लेके कन्याकुमारी तक साइकिलिंग की थी।
हम्म।
तो उनके पिताजी का नाम याद नहीं है, पर उनके चाचा हैं, उनका नाम है बलविंदर सिंह।
हम्म।
वो हमारे पंजाब पुलिस में है, भटिंडा में ही वो।
ठीक है।
तो वो अच्छे मित्र हैं और काफ़ी लोगों से प्रेम है। तो आपको भी देख के लगा कि <laughs> बड़ी प्रसन्नता <laughs> और आप भी ऐसी मंगलमय यात्राएं करते रहें और लोगों को अच्छे संदेश दें, अच्छी लोगों को जानकारियां दें, पर्यावरण के प्रति सचेत। एक यात्री जो होता है तो केवल यात्रा अपने मौज या आनंद के लिए नहीं करता, वह लोगों को पर्यावरण के विषय में जागरूक करता है, धर्म के विषय में जागरूक करता है, पशु पक्षियों के प्रति जागरूक करता है, सफाई के लिए लोगों को जागरूक करता है कि यहाँ कचरा नहीं करना है, यहाँ पेड़ लगाइए, यहाँ समाज को एक अच्छे उत्कृष्ट समाज बनाने की भी समय समय पर जाकर वो क्षेत्र में, गांव में, समाज में प्रेरणा देते हैं।
हम्म। हम्म। हम्म।
बच्चों को शिक्षा के लिए भी लोग प्रेरित करते हैं। तो एक यात्री और एक ट्रैवलर के बहुत धर्म हैं जिन्हें आप भी निभा रहे हैं बहुत <laughs> आनंद से, और बड़ी प्रसन्नता आपसे मिलके हमें sahb sandhu जी से मिलना हुआ और बड़ा आनंद रहा यात्रा का।
हाँ।
अब इनका भी यात्रा यहाँ पूरा हो रहा है और हमारा भी यात्रा यहाँ पूरा होके आप अपने मार्ग को आगे बढ़ेंगे और हम लोग श्रीलंका के लिए आगे बढ़ेंगे। बाकी बड़ी प्रसन्नता मिलके जय जय श्री सीताराम और सत श्री अकाल।
ਸਤਿ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हम भी एक पहने हैं ये।
हम्म, बिल्कुल सेम ही है। तो बाबा जी, आप जैसे चलते हो तो आपको कभी प्रॉब्लम नहीं आया रास्ते में?
<laughs> नहीं नहीं, परेशानियां तो देखिए, सामान्य परेशानियां का सामना तो सभी को करना पड़ता है, वो हमको भी करना पड़ता है।
हम्म।
लेकिन हम यात्राएं कर रहे हैं सन दो हज़ार चार से, तो पूरे भारत में चारों तरफ सभी लोग जानने वाले भी हैं हमारे।
हम्म।
तो इस वजह से कोई भी शहर हो, चाहे वो दक्षिण भारत का हो, उत्तर भारत का हो या पंजाब हो, कोई ना कोई एक हमारा जानने वाला मित्र है। और अगर नहीं है तो हमारे किसी मित्र का, जैसे पंजाब आए तो हमने आपको फ़ोन किया कि मैं भटिंडा में हूँ, तो आप अगर वहाँ नहीं है तो आपने किसी अपने एक मित्र को फ़ोन कर दिया।
हम्म। फोन कर।
और अन्यथा परिस्थिति बस जैसे होटल में भी रुक जाना होता है, मंदिर में भी रुक सकते हैं, गुरुद्वारा में भी रुक सकते हैं, और जैसे टेंट भी रखे रहते हैं, परिस्थिति बस टेंट भी लगा लेते हैं।
हम्म।
व्यवस्थाएं सारी रखना है। और वर्तमान परिस्थितियां क्या निर्भर करती हैं यात्री को, तो उस परिस्थिति के अनुसार निर्णय लेना ही सर्वोच्च धर्म यही बनता है एक यात्री का।
हम्म।
और
और आपका नाम बाबा जी क्या बोला?
नाम हमारा है अभिराम दास।
अभिराम दास।
पास भी आप रुक सकते हैं।
ठीक है, ठीक बाबा जी, मैं आपका नंबर ले लिया मैंने, तो कहीं खुदा ने चाहा तो फिर मेल होगा, तो बात करते रहेंगे।
बिल्कुल जरूर जरूर। जी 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 जी।
ठीक है भाई, धन्यवाद आपका।
जय श्री राम।
जय हिंद।
ਆਹ ਸਾਹਮਣੇ ਵੇਖੋ ਕਿੰਨੇ ਪਰਿੰਦੇ ਜਿਹੜੇ ਸਮੁੰਦਰ ਦੇ ਵਿੱਚ ਮੱਛੀਆਂ ਫੜਦੇ ਪਏ ਆ। ਪਾਣੀ ਇੱਥੇ ਬਹੁਤ ਥੋੜ੍ਹਾ ਥੋੜ੍ਹਾ ਤੇ ਆ ਮੁਰਗਾਬੀਆਂ ਆਈਆਂ ਵਿੱਚ, ਦਰਖਤ ਜਿਹੜੇ ਆ ਉਹਨਾਂ ਦੇ ਉੱਪਰ ਬੈਠੇ ਹੋਏ ਆ। ਬਹੁਤ ਵਧੀਆ ਲੱਗਦਾ ਪਿਆ ਵੇਖ ਕੇ। ਤੇ ਅੱਜ ਜਿਹੜਾ ਵਿਊ ਵੀ ਬਹੁਤ ਵਧੀਆ ਨਜ਼ਰ ਆ ਰਿਹਾ, ਕਿਉਂਕਿ ਅੱਜ ਬੱਦਲ ਸੰਘਣੇ ਨਹੀਂ ਹੈਗੇ ਤੇ ਥੋੜ੍ਹਾ ਥੋੜ੍ਹਾ ਨੀਲਾ ਆਸਮਾਨ ਵੀ ਦਿਖਦਾ ਪਿਆ, ਵਿੱਚ ਬੱਦਲ ਪਤਲੇ ਪਤਲੇ ਬੱਦਲ ਨੇ। ਤੇ ਜਦੋਂ ਆਪਾਂ ਕੱਲ੍ਹ ਦੋ ਦਿਨ ਪਹਿਲਾਂ ਗਏ ਸੀਗੇ ਇੱਧਰ ਨੂੰ, ਤੇ ਉੱਧਰ ਬਾਰਿਸ਼ ਵਾਲਾ ਮੌਸਮ ਸੀਗਾ, ਉਦੋਂ ਵਿਊ ਨਹੀਂ ਸੀ ਚੰਗੀ ਤਰ੍ਹਾਂ ਨਜ਼ਰ ਆਉਂਦਾ। ਕੋਦੰਡਰਾਮ ਜਿਹੜਾ ਟੈਂਪਲ ਆ ਗਿਆ, ਇਸ ਟੈਂਪਲ ਦੇ ਵਿੱਚ ਆਪਾਂ ਨੂੰ ਦੱਸਿਆ ਵੀ ਇੱਥੇ ਕਹਿੰਦੇ ਵੀ ਸਟੋਨ ਹੈਗੇ ਆ ਜਿਹੜੇ ਪੱਥਰ ਪਾਣੀ ਦੇ ਵਿੱਚ ਤੈਰਦੇ ਨੇ। ਤੇ ਇਹ ਜਿਹੜੇ ਬਾਬਾ ਜੀ ਆਪਾਂ ਨੂੰ ਮਿਲੇ ਸੀ, ਤੇ ਇਹ ਵੀ ਆਪਾਂ ਨੂੰ ਕਹਿ ਕੇ ਗਏ ਸੀ ਵੀ ਅਸੀਂ ਸਟੋਨ ਜਿਹੜਾ ਉਹ ਪਰਚੇਜ ਕਰਨਾ, ਖਰੀਦਣਾ, ਜੇ ਮਿਲ ਗਿਆ ਤੇ ਮੈਂ ਤੁਹਾਡੇ ਕੋਲ ਜ਼ਰੂਰ ਲੈ ਕੇ ਆਵਾਂਗਾ। ਉਹ ਆਪਾਂ ਵੇਖਾਂਗੇ, ਜੇ ਇਹਨਾਂ ਨੇ ਸ਼ਾਮ ਤੱਕ ਖਰੀਦ ਲਿਆ ਨਾ ਤੇ ਆਪਾਂ ਦਰਸ਼ਨ ਕਰਾਂਗੇ। ਹੁਣ ਫਿਲਹਾਲ ਜਿਹੜਾ ਉਹ ਜਿਹੜਾ ਕੋਦੰਡਰਾਮ ਟੈਂਪਲ ਹੈ ਨਾ, ਉੱਥੇ ਕਹਿੰਦੇ ਵੀ ਰੱਖਿਆ ਸਟੋਨ, ਉਹ ਦੇਖ ਕੇ ਆਉਣੇ ਆ, ਨਹੀਂ ਤਾਂ ਆਪਾਂ ਦਰਸ਼ਨ ਮੇਲਾ ਕਰਕੇ ਫਿਰ ਇੱਧਰ ਨੂੰ ਵਾਪਸ ਆ ਜਾਂਗੇ। ਇਸ ਥਾਂ ਤੇ ਆ ਕੇ ਨਾ ਤੇ ਜਿਹੜਾ Rameshwarm ਸ਼ਹਿਰ ਹੈ ਤੇ Rameshwaram temple ਤੇ ਜਿਹੜਾ ਟੀਵੀ ਟਾਵਰ ਬਣਿਆ ਆ, ਇੱਥੋਂ ਪੂਰਾ ਕਲੀਅਰ ਨਜ਼ਰ ਆ ਜਾਂਦਾ ਤੇ ਇਦਾਂ ਪਤਾ ਲੱਗਦਾ ਵੀ ਆਪਾਂ ਕਿੰਨਾ ਘੁੰਮ ਕੇ ਅੰਦਰ ਨੂੰ ਆਏ ਆ। ਉਹ ਸਾਹਮਣੇ ਸਾਰਾ ਸ਼ਹਿਰ ਹੈ, ਟੀਵੀ ਟਾਵਰ, ਸਾਰਾ ਕੁਝ ਨਜ਼ਰ ਆ ਰਿਹਾ। ਇੱਧਰ ਬਹੁਤ ਸਾਰਾ ਆਸੇ-ਪਾਸੇ ਸਮੁੰਦਰ ਹੀ ਹੈ ਤੇ ਉਹ ਸਾਹਮਣੇ ਜਿਹੜਾ ਟੈਂਪਲ ਨਜ਼ਰ ਆ ਰਿਹਾ ਜਿੱਥੇ ਆਪਾਂ ਜਾ ਰਹੇ ਹਾਂ। ਇਹ ਗਹਿਰਾ ਨਹੀਂ ਹੈਗਾ, ਪਤਲਾ ਪਤਲਾ ਪਾਣੀ ਹੈ, ਜਿਵੇਂ ਝੋਨਾ ਲਾਉਣ ਵਾਸਤੇ ਛੱਡਿਆ ਹੁੰਦਾ, ਇੰਨੀ ਜ਼ਿਆਦਾ ਡੂੰਘਾਈ ਦੇ ਨਹੀਂ ਵਿੱਚ। ਉਹ ਸਾਹਮਣੇ ਜਿਹੜਾ ਨਾ ਦੇਖੋ ਵੱਟ ਜੀ ਬਣੀ ਹੋਈ ਆ, ਉਹ ਸਾਰੇ ਬੰਨੇ ਨਜ਼ਰ ਆਉਂਦੀ ਹੈ। ਇਹ ਸਾਰਾ ਧਨੁਸ਼ਕੋਡੀ ਤੇ ਕਰੇ ਇਸੇ ਤਰ੍ਹਾਂ। ਇਹ ਕਹਿੰਦੇ ਨੇ ਵੀ ਇਹ ਇੱਕ ਰੇਲਵੇ ਲਾਈਨ ਸੀਗੀ ਪਹਿਲਾਂ, ਜਿਹੜੀ ਇੱਥੋਂ Rameshwarm ਤੋਂ ਧਨੁਸ਼ਕੋਡੀ ਨੂੰ ਜਾਂਦਾ ਸੀ ਜੋ ਥੇ ਹੋਣ ਤੋਂ ਪਹਿਲਾਂ, ਤੇ ਇਸ ਟਾਈਮ ਇਹ ਸਾਰਾ ਉਹ ਟਰੈਕ ਹੀ ਵਿਛਿਆ ਆ ਤੇ ਇਹ ਰੇਲਵੇ ਲਾਈਨ ਹੈ ਤੇ ਸਮੁੰਦਰ ਨੇ ਇਹ ਥੋੜਾ ਪਤਾ ਜਿਹੜੀ ਬਚਾਅ ਹੋ ਗਿਆ, ਬਾਕੀ ਸਾਰਾ ਸਮੁੰਦਰ ਆਪਣੇ ਨਾਲ ਹੀ ਲੈ ਗਿਆ ਵਹਾ ਕੇ। ਇੱਕ ਚੀਜ਼ ਨੂੰ ਇਮੇਜਿਨ ਕਰੋ, ਸੋਚੋ ਥੋੜਾ ਜਿਹਾ ਤੇ ਸੋਚ ਕੇ ਇਸ ਚੀਜ਼ ਨੂੰ ਵੇਖੋ ਵੀ ਉਹ ਕਿਵੇਂ ਦਾ ਟਾਈਮ ਹੋਵੇਗਾ। ਅੱਜ ਤੋਂ ਸੱਤ ਹਜ਼ਾਰ ਸਾਲ ਪਹਿਲਾਂ ਦੀ ਗੱਲ ਜੇ ਆਪਾਂ ਕਰੀਏ, ਕਿਹਾ ਜਾਂਦਾ ਜਦੋਂ ਸ਼੍ਰੀ ਰਾਮਚੰਦਰ ਜੀ, ਭਗਵਾਨ ਸ਼੍ਰੀ ਰਾਮਚੰਦਰ ਜੀ ਇਹ ਜਾਂਦੇ ਨੇ ਤੇ ਨਾਲ ਸੈਨਾ ਸੀਗੀ, ਹਨੂਮਾਨ ਸੀ ਨਾਲ, ਵਾਨਰ ਸੈਨਾ ਹੋਰ ਤੇ ਰਿੱਛ, ਬਹੁਤ ਸਾਰੀ ਸੈਨਾ। ਜਦੋਂ ਇਹਨਾਂ ਨੇ ਸ਼੍ਰੀਲੰਕਾ ਨੂੰ ਵਧੇ ਸੀਗੇ ਤੇ ਕਿੰਨਾ ਟਾਈਮ ਲੱਗਿਆ ਹੋਵੇਗਾ ਪੁਲ ਬਣਾਉਣ ਤੇ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੋਂ ਲੰਕਾ ਜਿੱਤ ਕੇ ਆਉਂਦੇ ਆ, ਤੇ ਇਹ ਪੁਲ ਨੂੰ ਦੁਬਾਰਾ ਫਿਰ ਜਿਹੜਾ ਧਨੁਸ਼ਕੋਡੀ ਦਾ ਪੁਲ ਹੈ, ਉਹ ਪੁਲ ਉੱਥੇ ਰਾਜ ਹੋ ਜਾਂਦਾ ਫਿਰ ਉਹਦਾ ਵਿਭੀਸ਼ਣ, ਜਿਹੜਾ ਰਾਵਣ ਦਾ ਭਰਾ ਹੈ, ਜਿਹਨੇ ਬਹੁਤ ਸਾਰੀ ਮਦਦ ਕੀਤੀ ਆ ਰਾਵਣ ਨੂੰ ਮਾਰਨ ਦੇ ਵਿੱਚ ਤੇ ਭਗਵਾਨ ਸ਼੍ਰੀ ਰਾਮਚੰਦਰ ਦੀ। ਤੇ ਉਹ ਪੁਲ ਫਿਰ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਰਾਜਾ ਬਣਾ ਦਿੱਤਾ ਜਾਂਦਾ, ਤੇ ਉਹ ਕਹਿੰਦੇ ਵੀ ਇੱਥੇ ਤਾਂ ਫਿਰ ਕੋਈ ਨਾ ਕੋਈ ਆਵੇਗਾ ਸ਼੍ਰੀਲੰਕਾ ਦੇ ਵਿੱਚ। ਤੇ ਇਹ ਉਹਨਾਂ ਦੇ ਕਹਿਣ ਤੇ ਫਿਰ ਜਿਹੜਾ ਪੁਲ ਹੁੰਦਾ, ਇਹ ਪੁਲ ਨੂੰ ਦੁਬਾਰਾ ਫਿਰ ਤੀਰ ਮਾਰ ਕੇ ਤੇ ਪੁਲ ਨੂੰ ਤੋੜ ਦਿੰਦੇ ਆ। ਇਹ ਟੁੱਟਿਆ ਹੋਇਆ ਪੁਲ ਅੱਜ ਵੀ ਹੈਗਾ, ਵਿੱਚ ਨਿੱਕੇ ਨਿੱਕੇ ਟਾਪੂ ਬਣੇ ਹੋਏ ਆ। ਤੇ ਇੱਥੋਂ ਇੱਥੋਂ ਤੱਕ ਵੀ ਸਾਇੰਸਦਾਨਾਂ ਨੇ ਵੀ ਇਹ ਖੋਜ ਕੀਤੀ ਆ, ਨਾਸਾ ਤੋਂ ਵੀ ਆਏ, ਅਮਰੀਕਾ ਤੋਂ ਵੀ ਆਏ ਸਾਰੇ। ਇਹ ਗੱਲ ਸੌ ਪਰਸੈਂਟ ਕਲੀਅਰ ਹੈ ਵੀ ਜਿਹੜੇ ਪੁਲ ਬਣਾਏ ਗਏ ਸੀ ਉਸ ਟਾਈਮ ਤੇ ਪੱਥਰ ਸੀ ਜਿਹੜੇ ਪਾਣੀ ਦੇ ਉੱਤੇ ਤੈਰਦੇ ਸੀ। ਇਹਨੂੰ ਸਾਰਾ ਪਤਾ ਰਸਤੇ ਦਾ, ਸਿੱਧਾ ਆ ਰਿਹਾ ਵਿੱਚੋਂ ਵਿੱਚ ਮੱਛੀਆਂ ਫੜ ਕੇ। ਉਹ ਸਰਲੇ ਉਧਰਲੇ ਬੰਨੇ ਤੁਸੀਂ ਵੇਖੋ, ਉਹ ਹੋਰ ਵੀ ਹੈਗੇ ਨੇ, ਕਿਸ਼ਤੀਆਂ ਲੈ ਕੇ ਜਾਂਦੇ ਆ ਤੇ ਪੈਦਲ ਵੀ ਚਲੇ ਜਾਂਦੇ ਨੇ। ਰਾਹ ਦਾ ਪਤਾ ਇਹਨਾਂ ਨੂੰ ਸਮੁੰਦਰ ਦੇ ਵਿੱਚ ਵਿੱਚ। ਤੇ ਹੁਣ ਹਾਂਜੀ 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 ਬਾਈ ਕਹਿੰਦਾ ਪੰਜਾਬ ਸੇ ਕੰਨਿਆ ਕੁਮਾਰੀ, ਪਤਾ ਲੱਗ ਜਾਂਦਾ, ਬੋਰਡ ਲੱਗਾ ਹੁੰਦਾ। ਹੁਣ ਆਪਾਂ ਮੰਦਿਰ ਤੇ ਪਹੁੰਚ ਚੁੱਕੇ ਆ, ਦਰਸ਼ਨ ਕਰਦੇ ਆ। ਤੇ ਕਾਫੀ ਪਬਲਿਕ ਆਉਂਦੀ ਇੱਥੇ ਦਰਸ਼ਨ ਕਰਨ ਵਾਸਤੇ। ਇੱਧਰਲੇ ਬੰਨੇ ਰਹਿ ਜਾਂਦਾ ਮੰਦਿਰ ਤੇ ਇੱਥੇ ਆਪਾਂ ਸਾਈਕਲ ਖੜਾ ਕਰ ਦਿੱਤਾ। ਤੇ ਆਹ ਪਿਛਲੇ ਬੰਨੇ ਫੋਟੋ ਲੱਗੀ ਹੋਈ ਆ ਤੇ ਉੱਥੇ ਵਿਖਾਉਂਦੇ ਆ ਪੱਥਰ, ਜਿਹੜਾ ਉਸ ਟਾਈਮ ਜਿਸ ਤਰ੍ਹਾਂ ਦੇ ਪੱਥਰ ਰੱਖ ਰੱਖ ਕੇ ਤੇ ਇਸ ਜਗ੍ਹਾ ਤੇ ਪੁਲ ਬਣਾਇਆ ਗਿਆ ਸੀ ਧਨੁਸ਼ਕੋਟੀ। ਤੇ ਉਹ ਆਪਾਂ ਹੁਣ ਉਹ ਪੱਥਰ ਵੇਖਣ ਜਾਂਦੇ ਆ। ਕਹਿੰਦੇ ਵੀ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਇਸ ਟਾਈਮ ਵੀ ਉਹ ਪੱਥਰ ਤੈਰਦਾ ਪਿਆ ਆ। ਸਾਹਮਣੇ ਰਸਤਾ ਬਣਾਇਆ, ਮੈਟ ਲੱਗਾ ਹੋਇਆ। ਤੇ ਆਪਾਂ ਉਹ ਸਾਈਡ ਤੇ ਆਸ-ਪਾਸ ਇਹਨਾਂ ਨੇ ਨੀਲੇ ਜਿਹੇ ਰੰਗ ਦੇ ਚਾਦਰ ਤਾਣੀ ਹੋਈ ਆ ਤੇ ਅਗਲੇ ਬੰਨੇ ਵਿਖਾਉਂਦੇ ਨੇ ਪੱਥਰ। ਤੇ ਆਪਾਂ ਉਧਰ ਵੀ ਵੇਖਣ ਦੀ ਕੋਸ਼ਿਸ਼ ਕੀਤੀ, ਆਪਾਂ ਨੂੰ ਉਧਰ ਕਿਤੇ ਮਿਲਿਆ ਨਹੀਂਗਾ। ਤੇ ਹੁਣ ਆਪਾਂ ਉਹ ਵਾਲਾ ਪੱਥਰ ਵੇਖਦੇ ਆ। ਉਹ ਸਾਹਮਣੇ ਫੋਟੋਗ੍ਰਾਫੀ ਵੀ ਕਰਦੇ ਆ। ਤੇ ਉਹ ਪਿਛਲੇ ਬੰਨੇ ਜਿਹੜੀ ਤੁਹਾਨੂੰ ਦੱਸਿਆ ਸੀ ਉਹ ਲਾਈਨ, ਰੇਲਵੇ ਲਾਈਨ ਹੈ ਸ਼ਾਇਦ, ਉਹ ਦਿਖਦੀ ਨਜ਼ਰ ਆਉਂਦੀ ਪਈ। ਕਹਿੰਦੇ ਇਹ ਸਥਾਨ ਯਹਾਂ ਰਾਮ ਨੇ ਸਮੁੰਦਰ ਮੇਂ ਪਾਣੀ ਕੋ ਵਿਭੀਸ਼ਣ ਕੋ ਆਸ਼ੀਰਵਾਦ ਦਿਆ ਥਾ। ਆ ਸਾਹਮਣੇ ਵੇਖੋ, ਫੋਟੋਆਂ ਬਣੀਆਂ ਹੋਈਆਂ ਨੇ। ਐਂਟਰੀ ਹੋ ਗਈ ਆ ਤੇ ਇੱਥੇ ਇਹਨਾਂ ਨੇ ਵੀਹ ਰੁਪਈਏ ਫੀਸ ਹੈ। ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ। ਲਓ ਜੀ, ਇਸ ਜਗ੍ਹਾ ਤੇ ਤੈਰਦੇ ਹੋਏ ਪੱਥਰ ਆਪਾਂ ਨੂੰ ਨਜ਼ਰ ਆਉਣਗੇ। ਉਹ ਭਗਵਾਨ ਸ਼੍ਰੀ ਰਾਮਚੰਦਰ ਜੀ ਤੇ ਜਦੋਂ ਇਹ ਪੁਲ ਬਣਾਇਆ ਗਿਆ ਸੀ ਉਸ ਹਿਸਾਬ ਨਾਲ ਇਹਨਾਂ ਨੇ ਬਣਾਇਆ ਆ। ਹੁਣ ਆਪਾਂ ਅੱਗੇ ਦਰਸ਼ਨ ਕਰਦੇ ਹਾਂ ਉਹਨਾਂ ਪੱਥਰਾਂ ਦੇ ਜਿਹੜੇ ਪਾਣੀ ਦੇ ਵਿੱਚ ਤੈਰਦੇ ਨੇ। ਆਹ ਵੇਖੋ, ਆਹ ਪੱਥਰ ਜਿਹੜਾ ਪਾਣੀ ਦੇ ਵਿੱਚ ਤੈਰੇਗਾ। ਆਹ ਦੇਖੋ, ਇੱਦਾਂ ਦੇ ਪੱਥਰ ਸੀਗੇ ਤੇ ਕਾਫੀ ਸਾਰੇ ਪੱਥਰ ਸੀ ਜਿਹੜੇ ਉਹਦੇ ਵਿੱਚ ਸੁੱਟੇ ਸੀਗੇ ਸਮੁੰਦਰ ਦੇ ਵਿੱਚ ਤੇ ਰਸਤਾ ਬਣਾਇਆ ਸੀਗਾ। ਇਹ ਹੁਣ ਇਹਨਾਂ ਨੇ ਚੱਕ ਕੇ ਤੇ ਆਪੋ ਆਪਣੀਆਂ ਫੋਟੋਆਂ ਕਰਵਾਉਂਦੇ ਨੇ ਤੈਰਦੇ ਹੋਏ ਪੱਥਰ।
இந்த இந்த கொடுங்க அக்கா அக்கா இருங்க தா, இந்த மட்டும் கொடுங்க.
ஐயா பொறுங்க பொறுங்க தான், அவ்வளோ சின்ன பிள்ளை தான், கூட்டு போயிரு, அவ்வளோதான். வந்து வரிசையா வந்துட்டே இருக்கு.
देखो
ஐயா பொறுங்க, ஒரு நிமிஷம், நான் கிளம்பிக்கிறேன்.
ਆਹ ਦੇਖੋ, ਆਹ ਪੱਥਰ ਜਿਹੜਾ ਨਾ ਪੂਰਾ ਮਜ਼ਬੂਤ ਪੱਥਰ ਹੈ, ਇਹ ਉਸ ਤਰ੍ਹਾਂ ਨਹੀਂ ਲੱਗਦਾ ਕਿ ਪਲਾਸਟਿਕ ਦਾ ਹੋਵੇ।
वीडियो तुम पूछ लो।
ਤੁਸੀਂ ਇਹ ਦੇਖੋ ਵੀ ਆਹ ਪੱਥਰ ਕਿੰਨਾ ਮਜ਼ਬੂਤ ਹੈ। ਵਾਕਿਆ ਜਿਹੜੇ ਭਗਵਾਨ ਸ਼੍ਰੀ ਰਾਮ ਜੀ ਦੀ ਕਿੰਨੀ ਕਿਰਪਾ ਸੀ ਇਸ ਜਗ੍ਹਾ ਤੇ, ਤੇ ਇਹ ਪੱਥਰ ਜਿਹੜੇ ਆ ਸਮੁੰਦਰ ਦੇ ਵਿੱਚ ਤੈਰਨ ਲੱਗੇ ਸੀ ਤੇ ਉਸ ਤੋਂ ਬਾਅਦ 'ਚ ਇਹਨਾਂ ਦਾ ਪੁਲ ਬਣਾਇਆ ਗਿਆ। ਬਹੁਤ ਮਜ਼ਬੂਤ ਨੇ। ਆਹ ਦੇਖਿਓ ਆਹ ਪੱਥਰ।
பாப்பா தூ பாப்பா.
Photo photo
देखो।
ਫੋਟੋ। ਸਾਰੇ ਜਣੇ ਇੱਥੇ ਉਹ ਪੱਥਰ ਦੇ ਨਾਲ ਫੋਟੋਆਂ ਕਰਾਉਂਦੇ ਨੇ। ਇਹ ਮਜ਼ਬੂਤ ਹੈ, ਰੀਅਲ ਦੇ ਵਿੱਚ ਪੱਥਰ ਹੈ। ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਆਰਟੀਫਿਸ਼ੀਅਲ ਬਣਿਆ ਜਾਂ ਕਿਵੇਂ ਵੀ ਹੈ, ਕੋਈ ਕਹਿ ਨਹੀਂ ਸਕਦਾ ਵੀ ਇਹ ਡੁਪਲੀਕੇਟ ਪੱਥਰ ਹੈ। ਬਿਲਕੁਲ ਹੰਡਰਡ ਪਰਸੈਂਟ ਰੀਅਲ ਪੱਥਰ ਹੈ। ਬਹੁਤ ਹੈਵੀ ਹੈ, ਭਾਰਾ ਪੱਥਰ ਹੈ, ਬਹੁਤ ਭਾਰ, ਜਿਵੇਂ ਭਾਰਾ ਹੁੰਦਾ ਨਾ ਤੇ ਉਵੇਂ ਹੀ ਇਹ ਤੈਰਦਾ ਹੈ ਸਾਰਾ। ਕੁਦਰਤ ਦੇ ਰੰਗ ਨੇ ਵੇਖੋ। ਆਹ ਵੇਖੋ ਸਾਰੇ ਇੱਦਾਂ ਵੀਡੀਓ ਫੋਟੋ ਕਰਦੇ ਨੇ। ਆਹ ਦੇਖੋ ਉਹ ਪੱਥਰ ਫਿਰ ਪਾਣੀ ਦੇ ਵਿੱਚ ਤੈਰਦਾ ਪਿਆ। ਕਾਫੀ ਹੈਵੀ ਪੱਥਰ ਹੈ, ਬਹੁਤ ਭਾਰਾ, ਘੱਟੋ ਘੱਟ ਵੀ ਪੰਜ ਛੇ ਕਿਲੋ ਦਾ ਹੋਏਗਾ ਪੱਥਰ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
இந்தா அங்கே அங்கே விடுங்க அங்கே.
ਦਰਸ਼ਨ ਆਪਾਂ ਕਰ ਲਏ ਸਟੋਨ ਦੇ। ਤੇ ਇਧਰਲੇ ਬੰਨੇ ਆਹ ਵੇਖੋ ਥੋੜ੍ਹਾ ਥੋੜ੍ਹਾ ਪਾਣੀ ਸਮੁੰਦਰ ਦਾ। ਇਹ ਪਾਣੀ ਇੰਨਾ ਜ਼ਿਆਦਾ ਗਹਿਰਾ ਨਹੀਂ, ਕਿਤੇ ਕਿਤੇ ਤਾਂ ਬਹੁਤ ਗਹਿਰਾ। ਤੇ ਧਨੁਸ਼ਕੋਟੀ ਇੱਥੋਂ ਜਿੱਥੇ ਆਪਾਂ ਉਹ ਬਣਿਆ ਆ ਉਹ ਵੱਡਾ ਸਾਰਾ ਟਾਵਰ, ਉੱਥੇ ਆਪਾਂ ਦੇਖ ਕੇ ਆਏ ਸੀਗੇ। ਉੱਥੇ ਤਾਂ ਪਹਿਲਾਂ ਆਪਾਂ ਵਿਜ਼ਿਟ ਕਰ ਲਿਆ, ਤੁਹਾਨੂੰ ਦਿਖਾ ਵੀ ਦਿੱਤਾ। ਇਹ ਸਮੁੰਦਰ ਦਾ ਪਾਣੀ ਬਹੁਤ ਹੀ ਸ਼ਾਂਤ ਹੈ ਨਾ, ਬਹੁਤ ਵਧੀਆ ਵੇਖਣ ਵਾਲਾ ਵਿਊ, ਬਹੁਤ ਸ਼ਾਂਤ, ਕਿੰਨਾ ਵਧੀਆ ਆਨੰਦ ਆਉਂਦਾ ਪਿਆ ਇਹ ਚੀਜ਼ਾਂ ਵੇਖ ਕੇ, ਬਹੁਤ ਸ਼ਾਂਤ। ਆ ਪੱਥਰ ਪਏ ਇਹਦੇ ਵਿੱਚ ਹੋਰ ਵੀ, ਪਰ ਇਹ ਡੁੱਬਣ ਵਾਲੇ ਪੱਥਰ ਨੇ, ਇਹ ਡੁੱਬੇ ਹੋਏ ਪੱਥਰ, ਇਹ ਹੋਰ ਨੇ ਪੱਥਰ, ਉਹ ਸਪੈਸ਼ਲ ਪੱਥਰ ਹੋਰ ਨੇ। ਇਹੋ ਜਿਹੀ ਜਗ੍ਹਾ ਤੇ ਆ ਕੇ ਨਾ ਪੂਰਾ ਸਕੂਨ ਮਿਲਦਾ, ਇੰਨਾ ਆਨੰਦ ਏ, ਇੰਨਾ ਸ਼ਾਂਤ ਜਗ੍ਹਾ, ਸਾਰੇ ਬੰਨੇ ਪਾਣੀ ਆ, ਥੋੜ੍ਹਾ ਥੋੜ੍ਹਾ ਪਾਣੀ ਆ। ਤੇ ਇੱਥੇ ਦਿਖਾਉਂਦੇ ਨੇ ਜਿਹੜਾ ਸਟੋਨ ਹੈ ਉਸ ਟਾਈਮ ਤੇ ਜਿਹੜਾ ਬਣਾਇਆ ਗਿਆ ਸੀ ਪੁਲ, ਰਾਮ ਸੇਤੂ ਪੁਲ। ਤੇ ਹੁਣ ਆਪਾਂ ਦਰਸ਼ਨ ਕਰ ਲਏ ਆ। ਵਾਕਿਆ ਹੀ ਰੀਅਲ ਦੇ ਵਿੱਚ ਇੱਦਾਂ ਦਾ ਪੱਥਰ ਬਣਿਆ ਹੋਇਆ ਨਾ, ਤੁਸੀਂ ਉਹਨੂੰ ਟੱਚ ਕਰੋਗੇ ਨਾ, ਟੱਚ ਕੀਤਿਆਂ ਕਲੀਅਰ ਹੁੰਦਾ। ਤੇ ਹੁਣ ਉਹ ਵਾਲੀ ਸਾਈਡ ਵੀ ਕਹਿੰਦੇ ਵੀ ਸ਼ਾਇਦ ਪਹਿਲਾਂ ਵੀ ਉਹ ਰੇਲਵੇ ਲਾਈਨ ਸੀਗੀ, ਉੱਥੇ ਮਿੱਟੀ ਤੋੜ ਹੀ ਜੁੜੀ ਹੋਈ ਹੈ। ਕਿਸੇ ਟਾਈਮ ਇਹ ਸ਼ਹਿਰ ਹੁੰਦਾ ਸੀ, ਸਾਰਾ ਸ਼ਹਿਰ ਦਾ ਏਰੀਆ ਸੀ। ਉਹ ਦੂਰ ਦੂਰ ਤੱਕ ਜਿਹੜਾ ਨਜ਼ਰ ਆਉਂਦਾ। ਧਨੁਸ਼ਕੋਟੀ ਉਹ ਸਾਹਮਣੇ ਪਿੱਛੇ ਰਹਿ ਜਾਂਦਾ, ਉਹ ਆਪਾਂ ਪਹਿਲਾਂ ਦੇਖ ਆਏ ਹਾਂ। ਤੇ ਹੁਣ ਇਸ ਜਗ੍ਹਾ ਤੇ ਆਨੰਦ ਇੰਨਾ ਕੁ ਮਹਿਸੂਸ ਹੋਣ ਡਿਆ ਨਾ ਵੀ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਇੱਧਰਲੇ ਬੰਨੇ ਪਿੱਛੇ ਮੰਦਿਰ ਵੀ ਹੈਗਾ। ਇਹ ਸਾਰਾ ਇਹ ਰੋਡ ਚਲੇ ਜਾਂਦਾ ਅੱਗੇ ਅੱਗੇ, ਇਹ ਤੋੜ ਸਿੰਗਲ ਰੋਡ ਹੀ ਰਹਿ ਜਾਂਦਾ, ਹੋਰ ਕੁਛ ਵੀ ਨਹੀਂ।
ਤੇ ਬਹੁਤ ਵਧੀਆ ਵੇਖਣ ਵਾਲਾ ਹੈ, ਬਹੁਤ ਸੋਹਣਾ। ਤੇ ਅਸਮਾਨ ਵੀ ਵੇਖੋ ਕਿੰਨਾ ਜ਼ਿਆਦਾ ਅੱਜ ਕਲੀਅਰ ਨਜ਼ਰ ਆ ਰਿਹਾ ਹੈਗਾ। ਪਹਿਲਾਂ ਤਾਂ ਬਾਰਿਸ਼ ਹੁੰਦੀ ਸੀ, ਉਹਦੇ ਕਰਕੇ ਕਿਣਮਿਣ ਜਿਹੀ ਰਹੀ, ਉਦੋਂ ਜ਼ਿਆਦਾ ਮਜ਼ਾ ਨਹੀਂ ਆਇਆ, ਪਰ ਅੱਜ ਬਹੁਤ ਸੰਗਤ ਵੇਖੋ ਕਿੰਨੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਚੱਲ ਵੀ ਚੱਲੀਏ ਹੁਣ, ਉਹ ਉੱਥੇ ਆਪਣਾ ਖੜਾਇਆ ਸਾਈਕਲ, ਉੱਥੇ ਜਾਂਦੇ ਹਾਂ। ਇਹਨਾਂ ਤੋਂ ਖੜ ਕੇ ਨਾ ਕੈਮਰੇ ਦੇ ਵਿੱਚ ਤਾਂ ਹੋ ਸਕਦਾ ਨਾ ਨਜ਼ਰ ਆਵੇ। ਬਸ ਕਰ ਭਰਾਵਾ। ਉਹ ਦੂਰ ਦੂਰ ਤੱਕ Rameshwarm ਜਿਹੜਾ ਸ਼ਹਿਰ ਹੈ ਉਹ ਨਜ਼ਰ ਆਉਂਦਾ। ਉਹ ਟੀਵੀ ਟਾਵਰ ਵੀ ਬਣਿਆ ਹੈ, ਸਭ ਤੋਂ ਉੱਚਾ ਹਾਈਟ ਦੇ ਵਿੱਚ ਇੰਡੀਆ ਦਾ, ਇੱਕ ਹਜ਼ਾਰ ਤੇ ਸੱਠ ਫੁੱਟ ਉੱਚਾ ਹੈ। ਉਧਰਲੇ ਬੰਨੇ ਜ਼ਿਆਦਾ ਨੀਲਾ ਪਾਣੀ ਹੈ, ਇੱਧਰ ਥੋੜ੍ਹਾ ਜਿਹਾ ਰੰਗ ਚੇਂਜ ਹੈਗਾ, ਉਹ ਨੀਲਾ ਸਮੁੰਦਰ ਸਾਰਾ ਗਹਿਰਾ। ਤੇ ਆਪਾਂ ਵੀ ਇਸ ਟਾਈਮ ਇੱਕ ਆਈਲੈਂਡ ਤੇ ਆ। ਇਹ ਸਾਰੇ ਬੰਨੇ ਕਿਤੇ ਕਿਤੇ ਆਪਾਂ ਨੂੰ ਧਰਤੀ ਨਜ਼ਰ ਆਉਂਦੀ ਹੈ ਤੇ ਬਾਕੀ ਪਾਣੀ ਹੈ। ਤੇ ਪਿਛਲੇ ਬੰਨੇ ਜਦੋਂ ਆਪਾਂ ਇਹ ਪੁਲ ਜਿਹੜਾ ਸੀ ਰਾਮਬਾਣ, ਰਾਮਬਾਣ ਸ਼ਾਇਦ ਐਵੇਂ ਦਾ ਪੁਲ ਜਿਹੜਾ ਆਪਾਂ ਤਕਰੀਬਨ ਚਾਰ ਕਿਲੋਮੀਟਰ ਆਪਾਂ ਕ੍ਰੋਸ ਕਰਕੇ ਆਏ ਸੀਗੇ, ਰੇਲਵੇ ਵਾਲਾ ਪੁਲ, ਉਹ ਪੁਲ ਤੋਂ ਵੀ ਚਾਰ ਪੰਜ ਕਿਲੋਮੀਟਰ ਵਿੱਚ ਸਮੁੰਦਰ ਸਮੁੰਦਰ। ਤੇ ਇਹ ਇੱਕ ਆਈਲੈਂਡ ਹੀ, ਇੱਕ ਧਰਤੀ ਵੱਖਰੀ ਆ ਜਿੱਥੇ ਆਪਾਂ ਇਸ ਟਾਈਮ ਘੁੰਮਦੇ ਪਏ ਹਾਂ। ਦੂਰ ਦੂਰ ਤੱਕ ਤੁਹਾਨੂੰ ਇਹ ਆ ਕੁਝ ਨਜ਼ਰ ਆਏਗਾ। ਇੱਧਰਲੇ ਬੰਨੇ ਮੁੜ ਕੇ ਨਾ ਇੱਥੇ ਜਟਾਯੂ ਮਹਾਰਾਜ ਦਾ ਟੈਂਪਲ ਵੀ ਆ, ਤੇ ਆਹ ਵੀ ਬਿਲਡਿੰਗ ਉਸ ਟਾਈਮ ਦੀ ਆ, ਉੱਨੀ ਸੌ ਚੌਂਹਠ ਤੋਂ ਪਹਿਲਾਂ ਦੀ। ਆਹ ਸਾਰੀ ਬਿਲਡਿੰਗ ਟੁੱਟੀ ਪਈ ਹੈ, ਕਾਫੀ ਨੁਕਸਾਨ ਹੋਇਆ। ਆਹ ਦੇਖੋ, ਇਹ ਵੀ ਇੱਧਰ ਮੰਦਿਰ ਨੂੰ ਜਾਣ ਦਾ ਰਸਤਾ ਸੀਗਾ ਤੇ ਸਾਰਾ ਤਹਿਸ ਨਹਿਸ ਹੋਇਆ ਪਿਆ। ਜੰਗਲ ਜਿਹਦੇ ਵਿੱਚ ਹੀ ਜਾ ਕੇ ਤੇ ਆਪਾਂ ਨੂੰ ਉੱਥੇ ਮੰਦਿਰ ਦੇ ਦਰਸ਼ਨ ਹੋਣਗੇ। ਤੇ ਇੱਕ ਆਹ ਪਾਣੀ ਵਾਲੀ ਟੈਂਕੀ ਬਣੀ ਹੋਈ ਪਹਿਲਾਂ ਦੀ। ਸਮੋਕਿੰਗ ਬਹੁਤ ਕਰਦੇ ਇੱਧਰ ਬਾਈ, ਪੈਗ ਪੁਗ ਵੀ ਪੂਰੇ ਠੋਕ ਠੋਕ ਕੇ ਲਾਉਂਦੇ ਨੇ। ਤੇ ਰਾਹ ਵੇਖੋ ਕਿਵੇਂ ਸੁੰਨਸਾਨ ਜਿਹਾ, ਕਿੱਡਾ ਸ਼ਾਂਤ ਜਿਹਾ ਜੰਗਲ ਦੇ ਵਿੱਚ ਮੰਗਲ। ਆਹ ਬਿਲਡਿੰਗ ਆ ਗਈ ਆ, ਇਹ ਵੀ ਪਾਣੀ ਨਾਲ ਖਤਮ ਹੋਈ ਸੀ। ਆਹ ਸਾਰੀ ਖੰਡਰ ਬਣੀ ਪਈ ਹੈ। ਇੱਕ ਆਹ ਸ਼ਾਇਦ ਖੂਹ ਹੈ ਉਸ ਟਾਈਮ ਦਾ, ਦੋ, ਇੱਕ ਉਧਰਲੇ ਬੰਨੇ ਖੂਹ ਤੇ ਇੱਕ ਆਹ ਹੈ। ਇਹ ਵੀ ਪਾਣੀ ਨਾਲ ਭਰਿਆ ਪਿਆ ਇਸ ਟਾਈਮ, ਟੁੱਟਾ ਆ ਪਰ ਪਾਣੀ ਖੜਾ ਇਹਦੇ ਵਿੱਚ। ਉਹ ਵੱਡੇ ਵੱਡੇ ਕੱਛੂ ਕੁੰਮੇ ਵਿੱਚ ਫਿਰਦੇ ਆ। ਸੁੰਨਸਾਨ ਰਾਹਾਂ ਤੇ ਆਪਾਂ ਜਾ ਰਹੇ ਹਾਂ ਜਟਾਯੂ ਟੈਂਪਲ ਦੇਖਣ ਵਾਸਤੇ। ਇਸ ਸਾਈਡ ਤੇ ਬਿਲਡਿੰਗ ਦੇ ਖੂਹ ਆ, ਇੱਕ ਉਹ ਪਰਲੇ ਬੰਨੇ ਖੂਹ ਹੈ। ਇਹਦੇ ਖੂਹ ਬਹੁਤ ਬਣੇ ਹੋਏ ਨੇ। ਆਹ ਕਾਫੀ ਸੰਘਣਾ ਜੰਗਲ ਹੈ ਤੇ ਦਰਖਤ ਤੁਸੀਂ ਵੇਖੋ ਵੀ ਕਿੰਨੇ ਸ਼ਾਂਤ ਜਿਹੇ ਤੇ ਕਿੰਨੇ ਸੋਹਣੇ ਲੱਗਦੇ ਪਏ ਆ। ਇੱਦਾਂ ਦੇ ਆਪਾਂ ਨੂੰ ਜਾਂ ਤਾਂ ਉੱਤਰਾਖੰਡ ਦੇ ਐਂਡ ਜਿਹੇ ਤੇ ਜਾ ਕੇ ਨਜ਼ਰ ਆਉਂਦੇ ਜਦੋਂ ਹੇਮਕੁੰਟ ਸਾਹਿਬ ਜਾਈਦਾ, ਜਾਂ ਆਪਾਂ ਨੂੰ ਨੈਣੀਤਾਲ ਦੇ ਵਿੱਚ ਐਵੇਂ ਦੇ ਦਰਖਤ ਵੇਖਣ ਨੂੰ ਮਿਲਦੇ ਆ। ਇਹਨਾਂ ਥਾਵਾਂ ਤੇ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਇਹਨਾਂ ਥਾਵਾਂ ਦਾ ਬਹੁਤ ਜ਼ਿਆਦਾ ਫਰਕ ਹੈ। ਸਾਊਥ ਦੇ ਵਿੱਚ ਬਹੁਤ ਕੁਝ ਘੁੰਮਣ ਵਾਸਤੇ ਆ, ਵੇਖਣ ਵਾਸਤੇ ਆ, ਜਿਵੇਂ ਕਿ ਜ਼ਿਆਦਾਤਰ ਤਾਂ ਸਮੁੰਦਰ ਦਾ ਇਲਾਕਾ ਪੈ ਗਿਆ ਤੇ ਸਮੁੰਦਰ ਨੂੰ ਵੇਖਣਾ ਹਰ ਕੋਈ ਪਸੰਦ ਕਰਦਾ, ਬੀਚਾਂ ਵੇਖਣੀਆਂ ਪਸੰਦ ਕਰਦਾ। ਤੇ ਇੱਧਰਲੇ ਬੰਨੇ ਜਿਵੇਂ ਕਾਫੀ ਇਤਿਹਾਸਕ ਥਾਵਾਂ ਹੈਗੀਆਂ ਨੇ, ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਤੋਂ ਸ਼੍ਰੀਲੰਕਾ ਨੂੰ ਜਾਂਦੇ ਆ, ਤੇ ਇੱਥੇ ਵੀ ਕਾਫੀ ਜ਼ਿਆਦਾ ਇਤਿਹਾਸ ਆਪਾਂ ਨੂੰ ਬਹੁਤ, ਜਿਵੇਂ ਕਹਿ ਦਈਏ ਮੇਨ ਇਤਿਹਾਸ ਆਪਾਂ ਨੂੰ ਇੱਥੇ ਨਜ਼ਰ ਆਊਗਾ। ਇੱਥੇ ਵੀ ਇੱਕ ਟੂਰਿਸਟ ਪਲੇਸ ਦੇ ਨਾਲ ਨਾਲ ਧਾਰਮਿਕ ਸਥਾਨ ਵੀ ਹੈਗਾ, ਲੋਕ ਇੱਧਰ ਵੀ ਆਉਂਦੇ ਆ। ਆਪਣੇ ਪੰਜਾਬ ਵਾਲੇ ਬੰਨੇ ਵੇਖਿਆ ਜਾਵੇ ਤੇ ਉੱਧਰ ਕੋਈ ਘੁੰਮਣ ਆਉਂਦੇ ਆ, ਪੰਜਾਬ ਦੀ ਖੇਤੀ ਵੇਖਣ ਆਉਂਦੇ ਆ, ਪੰਜਾਬ ਦੇ ਪੱਧਰੀ ਜਗ੍ਹਾ ਵੇਖਣ ਆਉਂਦੇ ਆ, ਪਰ ਇਸ ਤੋਂ ਜ਼ਿਆਦਾ ਉੱਥੇ ਕੁਛ ਨਹੀਂ। ਆਪਾਂ ਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਮਿਲ ਜਾਣਗੇ, ਬਹੁਤ ਵੱਡਾ ਇਤਿਹਾਸ ਹੈਗਾ। ਪਰ ਜੇ ਕਿਸੇ ਦੇ ਆਪਾਂ ਮਨੋਰੰਜਨ ਦੀ ਗੱਲ ਕਰਦੇ ਹਾਂ, ਘੁੰਮਣ ਫਿਰਨ ਨੂੰ ਕੋਈ ਆਪਣੇ ਉੱਧਰ ਬੀਚ ਨਹੀਂ ਹੈਗੀ, ਕੋਈ ਉੱਥੇ ਕੋਈ ਪਾਰਕ ਨਹੀਂ ਹੈਗੀ, ਉਹ ਬਹੁਤ ਆਪਾਂ ਪਿੱਛੇ ਆ। ਤੇ ਇਹਨਾਂ ਚੀਜ਼ਾਂ ਨੂੰ ਲਿਆਉਣ ਵਾਸਤੇ ਸਰਕਾਰਾਂ ਨੂੰ, ਗੌਰਮੈਂਟਾਂ ਨੂੰ ਤੇ ਪ੍ਰਾਈਵੇਟ ਅਦਾਰਿਆਂ ਨੂੰ ਅੱਗੇ ਆਉਣਾ ਹੀ ਪੈਣਾ। ਆਪਾਂ ਬੇਸ਼ੱਕ ਜਿੰਨਾ ਮਰਜ਼ੀ ਵਿਰੋਧ ਕਰੀ ਜਾਂਦੇ ਹਾਂ ਪ੍ਰਾਈਵੇਟ ਅਦਾਰਿਆਂ ਦਾ, ਪਰ ਜਿੰਨਾ ਚਿਰ ਹੁਣ ਇੱਥੇ ਵੀ ਤਾਂ ਪ੍ਰਾਈਵੇਟ ਅਦਾਰੇ ਹੈਗੇ ਨਾ, ਕਿਸੇ ਤਰ੍ਹਾਂ ਟੂਰਿਸਟ ਜਗ੍ਹਾ ਬਣਾਈਆਂ ਨੇ, ਲੋਕ ਉਹਨਾਂ ਚੀਜ਼ਾਂ ਨੂੰ ਵੇਖਣ ਆਉਂਦੇ ਆ, ਤੇ ਉੱਥੇ ਉਹਦੇ ਨਾਲ ਉਸ ਚੀਜ਼ ਦੀ, ਉਹ ਸਟੇਟ ਦੀ ਇਕੋਨਮੀ ਵੀ ਵੱਧਦੀ ਹੈ, ਪੈਸਾ ਆਉਂਦਾ। ਚਾਹੇ ਕੋਈ ਫਰੂਟ ਦੀ ਦੁਕਾਨ ਲਾਉਂਦਾ, ਚਾਹੇ ਕੋਈ ਚਾਹ ਦੀ ਲਾਉਂਦਾ, ਚਾਹੇ ਕੋਈ ਹੋਟਲ ਬਣਾਉਂਦਾ, ਰਹਿਣ ਵਾਸਤੇ ਥਾਵਾਂ ਹੁੰਦੀਆਂ। ਪਰ ਆਪਾਂ ਨੂੰ ਇਹ ਚੀਜ਼ਾਂ ਸੋਚਣੀਆਂ ਪੈਣਗੀਆਂ ਤੇ ਆਪਣੀਆਂ ਗੌਰਮੈਂਟਾਂ ਨੂੰ ਵੀ ਸੋਚਣੀਆਂ ਪੈਣਗੀਆਂ ਵੀ ਇੱਥੇ ਵੱਧ ਤੋਂ ਵੱਧ ਟੂਰਿਸਟ ਨੂੰ ਇਕੱਠੇ ਕਰਨ ਵਾਸਤੇ ਉੱਚੇ ਪੱਧਰ 'ਤੇ ਕੰਮ ਕਰਨਾ ਪਵੇਗਾ। ਜਿੰਨਾ ਚਿਰ ਨਹੀਂ ਹੈ ਤੇ ਓਨਾ ਚਿਰ ਆਪਣੇ ਕੋਲ ਘੁੰਮਣ ਵੀ ਕਿਸੇ ਨੇ ਨਹੀਂ ਆਉਣਾ। ਨੂੰ ਚਲਾ ਜਾਂਦਾ ਤੇ ਅਗਲੇ ਬੰਨੇ ਆ ਕੱਚੇ ਰਸਤਾ, ਉਹ ਸ਼ਾਇਦ ਉੱਥੇ ਆਉਂਦੇ ਲੋਕ ਦਰਸ਼ਨ ਕਰਨ ਵਾਸਤੇ, ਉਹੀ ਟੈਂਪਲ ਹੋ ਸਕਦਾ। ਇੱਕ ਆ ਬਾਈ ਮੋਟਰਸਾਈਕਲ ਤੇ ਖੜਾ ਤੇ ਇੱਕ ਉਹ ਗੱਡੀ ਖੜੀ ਹੋਈ ਹੈ, ਤੇ ਜੰਗਲ ਵਿੱਚ ਮੰਗਲ ਲੱਗੇ ਹੋਏ ਆ। ਆਹ ਦੋ ਤਿੰਨ ਵਹੀਕਲ ਹੋਰ ਇੱਧਰ ਖੜੇ ਹੋਏ ਨੇ। ਟੂਰਿਸਟ ਹੀ ਪਾਰਟੀ ਆਈ ਕੋਈ ਦੂਰ ਦੀ। ਆ ਇੱਥੇ ਡੈਜ਼ਰਟ ਹੈ ਜਿਹਨੂੰ ਆਪਾਂ ਲੰਘ ਕੇ ਗਾਂਹ ਮੰਦਰ ਵੱਲ ਆ ਰਹੇ ਹਾਂ। ਚੱਲ ਵੀ ਝੋਟਿਆ, ਚੱਲੀ ਚੱਲ। ਆਪਾਂ ਆਪਣਾ ਸਾਈਕਲ ਖੜਾ ਕਰਤਾ, ਜੋੜੇ ਉਤਾਰ ਲਏ ਆ, ਤੇ ਹੁਣ ਮੰਦਰ ਇੱਥੇ ਬਹੁਤ ਸੰਗਤ ਆਉਂਦੀ ਆ ਸਵੇਰੇ ਤੇ ਸ਼ਾਮ ਦੇ ਟਾਈਮ। ਤੇ ਮੰਦਰ ਦੇ ਸਾਹਮਣੇ ਇੱਧਰ ਤੁਸੀਂ ਨਿਗਾਹ ਮਾਰੋਗੇ ਤੇ ਬਣਿਆ ਹੋਇਆ ਤਲਾਬ, ਸਾਰੀਆਂ ਮੱਛੀਆਂ ਤਲਾਬ ਦੇ ਵਿੱਚ, ਨਿੱਕੇ ਨਿੱਕੇ ਬੱਚੇ ਪੈਦਾ ਹੁੰਦੇ ਪਏ, ਤੇ ਆ ਜਿਹੜੇ ਪਾਣੀ ਦੇ ਵਿੱਚ ਨਿੱਕੇ ਨਿੱਕੇ ਫੁੱਲ ਜਿਹੇ ਉੱਗਦੇ ਪਏ ਨੇ। ਵਿੱਚ ਆ ਕੇ ਆਪਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਬਾਬਾ ਜੀ ਦੇ ਕਹਿਣ ਦੇ ਮੁਤਾਬਕ ਆ ਸਾਹਮਣੇ ਜਗਦੀ ਪਈ ਹੈ ਜੋਤ। ਤੇ ਇਹ ਵਾਲਾ ਜਿਹੜਾ ਤਲਾਬ ਹੈ ਨਾ, ਇੱਥੇ ਕਿਹਾ ਜਾਂਦਾ ਵੀ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਰਾਵਣ ਦਾ ਵੱਧ ਕੀਤਾ ਸੀ ਤੇ ਇਸ ਜਗ੍ਹਾ ਤੇ ਆ ਕੇ ਪਛਤਾਪ ਵੀ ਕੀਤਾ, ਕਿਉਂਕਿ ਬ੍ਰਹਮ ਰੂਪ ਸੀਗਾ ਰਾਵਣ। ਤੇ ਉਸ ਤੋਂ ਬਾਅਦ ਦੇ ਵਿੱਚ ਭਗਵਾਨ ਸ਼੍ਰੀ ਰਾਮ ਨੇ ਆ ਕੇ ਇੱਥੇ ਰਾਵਣ ਦਾ ਬਲੱਡ ਯਾਨੀ ਕਿ ਇਸ਼ਨਾਨ ਕੀਤਾ ਸੀ ਇਸ ਜਗ੍ਹਾ ਤੇ।
हाँ तो इसका इसका नाम का जटा तीर्थ शिव जी मंदिर है।
ਬਤਾਨੇ ਜੀ।
रामचंद्र जी रावण का मारने के बाद में इसमें स्नान करके ब्रह्मा का तीर्थ उसमें किया।
ਹੂੰ
पहले Rameshwarm पूजा है, इसके पूरा पारस गया और रोड नहीं, करंट नहीं, आदमी उसे नहीं है।
ਹੂੰ ਹੂੰ हम्म
उसे रावण का ब्लड इधर से क्लीन करके दोष निवृत्ति।
मतलब जो रावण का ब्लड था
हाँ, पर इसमें स्नान
यहाँ पे स्नान किया भगवान श्री रामचंद्र जी ने, अब पश्चाताप किया जो।
स्नान रामचंद्र जी पश्चिम ये पश्चिम तीर्थ है, जटा तीर्थ शिव जी मंदिर है।
ओके ओके एक तो जटा जी दूसरे थे जो ये जटा, ये जटा है, मतलब यहाँ पे बाल काटे वो जटा है, और जटायु वो अलग है, वो पंछी था।
जटायु नहीं है, जटा बालों का क्लीन करो पंचमी।
ਓਕੇ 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 ਮਤਲਬ ਇਹਨਾਂ ਦਾ ਕਹਿਣ ਦਾ ਵੀ ਇਹ ਜਟਾ ਜਿੱਥੇ ਇੱਥੇ ਪਸ਼ਚਾਤਾਪ ਕੀਤਾ ਸੀ, ਵਾਲ ਕੱਟੇ ਤੇ ਉੱਥੇ ਇਸ਼ਨਾਨ ਕੀਤਾ। ਤੇ ਇੱਕ ਜਟਾਜੂ ਜਿਹੜਾ ਪੰਛੀ ਏ ਜਿਹਦਾ ਰਮਾਇਣ ਦੇ ਵਿੱਚ ਜ਼ਿਕਰ ਆਉਂਦਾ, ਉਹ ਵਾਲਾ ਮੰਦਿਰ ਆਪਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾਇਆ ਸੀ, ਉਹ ਪਿੱਛੇ ਰਹਿ ਜਾਂਦਾ। ਤੇ ਇਹ ਭਗਵਾਨ ਸ਼੍ਰੀ ਰਾਮ ਜੀ ਨੇ ਇੱਥੇ ਪਸ਼ਚਾਤਾਪ ਕੀਤਾ ਸੀ। ਇੱਥੇ ਜਦੋਂ ਕਿਸੇ ਬ੍ਰਾਹਮਣ ਦੀ ਹੱਤਿਆ ਕਰਦੇ ਆ ਤੇ ਉਹਦਾ ਪਾਪ ਦੇ ਪਾਪ ਤੋਂ ਮੁਕਤ ਹੋਣ ਵਾਸਤੇ ਇੱਥੇ ਇਸ਼ਨਾਨ ਕੀਤਾ ਸੀ ਇਸ ਕੁੰਡ ਦੇ ਵਿੱਚ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਜੇ ਜਟਾ। ਵਾਹਿਗੁਰੂ, ਜੈ ਸ਼੍ਰੀ ਰਾਮ। ਆਪਾਂ ਪਹੁੰਚੇ ਹਾਂ ਜਿਸ ਜਗ੍ਹਾ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਦਾ ਵੱਧ ਕਰਕੇ ਤੇ ਇੱਥੇ ਆ ਕੇ ਆਪਣਾ ਪਸ਼ਚਾਤਾਪ ਕੀਤਾ ਸੀ। ਇਸ ਜਗ੍ਹਾ ਤੇ ਆਣ ਕੇ ਜਿਵੇਂ ਕਹਿੰਦੇ ਵੀ ਆਪਣੀਆਂ ਜਟਾਂ ਉਤਾਰੀਆਂ, ਉਸ ਤੋਂ ਬਾਅਦ ਦੇ ਵਿੱਚ ਇੱਥੇ ਰਾਵਣ ਦੇ ਜਿਹੜਾ ਖੂਨ ਸੀਗਾ ਉਹ ਖੂਨ ਨੂੰ ਸਾਫ਼ ਕੀਤਾ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਇਸ ਜਗ੍ਹਾ ਤੇ ਵਿਸ਼ਰਾਮ ਕੀਤਾ। ਤੇ ਕਿਉਂਕਿ ਇੱਕ ਸਾਧੂ ਸੀ, ਬ੍ਰਾਹਮਣ ਦੀ ਹੱਤਿਆ, ਤੇ ਇਹਦੇ ਉਹਨਾਂ ਨੇ ਕਿਹਾ ਵੀ ਮੈਨੂੰ ਇਸ ਚੀਜ਼ ਦਾ ਤਾਂ ਪਾਪ ਲੱਗੇਗਾ, ਸ਼ਰਾਪ ਨੂੰ ਮੁਕਤ ਹੋਣ ਵਾਸਤੇ ਤੇ ਭਗਵਾਨ ਸ਼੍ਰੀ ਰਾਮ ਜੀ ਨੇ ਇੱਥੇ ਆਣ ਕੇ ਆਪਣਾ ਇਸ਼ਨਾਨ ਕੀਤਾ ਤੇ ਇੱਥੇ ਰਾਵਣ ਦਾ ਜਿਹੜਾ ਖੂਨ ਹੈ ਇਸ ਜਗ੍ਹਾ ਤੇ ਆਪਣੇ ਆਪ ਨੂੰ ਖੂਨ ਤੋਂ ਅਲੱਗ ਕੀਤਾ ਇਹ, ਤੇ ਇੱਥੇ ਆਣ ਕੇ ਭਗਤੀ ਕੀਤੀ, ਪਸ਼ਚਾਤਾਪ ਕੀਤਾ। ਇਹ ਉਹ ਮੰਦਰ ਹੈ ਜਟਾ, ਜਟਾ ਮਤਲਬ ਜਟਾ ਜਿਹੜੀਆਂ ਸਿਰ ਦੇ ਉੱਪਰੋਂ ਜਟਾਂ ਉਤਾਰੀਆਂ ਇਸ ਜਗ੍ਹਾ ਤੇ। ਤੇ ਇੱਥੇ ਬਹੁਤ ਸਾਰੀ ਸੰਗਤ ਜਿਹੜੀ ਹੈ ਆਉਂਦੀ ਹੈ, ਮੱਥਾ ਟੇਕਦੀ ਹੈ। ਤੇ ਇਹ ਸ਼ਾਮ ਨੂੰ ਤਕਰੀਬਨ ਪੰਜ ਵਜੇ ਛੇ ਵਜੇ ਤੋਂ ਬਾਅਦ 'ਚ ਸਾਰੇ ਇੱਥੋਂ ਚਲੇ ਜਾਂਦੇ ਆ, ਕਿਉਂਕਿ ਇੱਧਰਲੇ ਬੰਨੇ ਪਬਲਿਕ ਅਲਾਓ ਨਹੀਂ ਹੈਗੀ। ਇੱਕ ਟਾਪੂ ਹੈ ਤੇ ਇੱਧਰਲੇ ਬੰਨੇ ਬਹੁਤ ਸਾਰਾ ਜੰਗਲ ਹੈ ਤੇ ਸਾਰੇ ਬੰਨੇ ਪਾਣੀ ਪਾਣੀ ਹੈ। ਤੇ ਪੰਡਤ ਜੀ ਨੇ ਦੱਸਿਆ ਕਿ ਇੱਥੇ ਸਾਲ ਬਾਰਾਂ ਸਾਲ ਬਾਅਦ ਇੱਕ ਦਿਨ ਦਾ ਮੇਲਾ ਲੱਗਦਾ, ਬਾਰਾਂ ਸਾਲ ਬਾਅਦ।
ਆਹ ਇੱਧਰਲੇ ਬੰਨੇ ਨਾ ਕੁੰਡ ਬਣੇ ਹੋਏ ਆ ਤੇ ਮਿੱਠੇ ਪਾਣੀ ਦੇ ਕੁੰਡ ਨੇ। ਆ ਪਾਣੀ ਬਿਲਕੁਲ ਉੱਪਰ ਹੀ ਹੈ, ਇੰਨਾ ਜ਼ਿਆਦਾ ਡੂੰਘਾ ਨਹੀਂ। ਇੱਕ ਕੁੰਡ ਆਹ ਬਣਿਆ ਆ ਜਿਹਨੂੰ ਆਪਾਂ ਖੂਹ ਕਹਿ ਦਿੰਦੇ ਆ। ਆਹ ਸਾਹਮਣੇ ਤੁਸੀਂ ਵੇਖੋ, ਇਹਦੇ ਵਿੱਚ ਵੀ ਪਾਣੀ ਬਿਲਕੁਲ ਐ ਉੱਪਰ ਹੀ ਆ, ਕਿਉਂਕਿ ਸਮੁੰਦਰ ਨਜ਼ਦੀਕ ਹੋਣ ਕਰਕੇ ਇਹ ਪਾਣੀ ਸੁੱਕਦਾ ਨਹੀਂ ਗਾ। ਤੇ ਇੱਥੋਂ ਸੰਗਤ ਆਉਂਦੀ ਤੇ ਪਾਣੀ ਪੀਂਦੀ ਹੈ ਤੇ ਪਾਣੀ ਜਿਹੜਾ ਇੱਥੋਂ ਦਾ ਬਿਲਕੁਲ ਪੀਣ ਯੋਗ ਹੈ। ਇਹ ਪਾਣੀ ਆਪਾਂ ਪੀ ਕੇ ਚੈੱਕ ਕੀਤਾ, ਸਮੁੰਦਰ ਦਾ ਪਾਣੀ ਆਪਾਂ ਨੂੰ ਖਾਰਾ ਮਿਲਦਾ। ਇੱਥੋਂ ਤੱਕ ਕਿ ਵੀ ਕਈਆਂ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਨਾ, ਉਹ ਨਹਾਉਣ ਨੂਣ ਵਾਸਤੇ ਵਰਤਦੇ ਨੇ, ਪੀਣ ਵਾਸਤੇ ਨਹੀਂ ਵਰਤਦੇ, ਖਾਰਾ ਪਾਣੀ। ਪਰ ਇੱਥੇ ਜਿੰਨੇ ਵੀ ਕੁੰਡ ਨੇ ਨਾ, ਇਹ ਸਾਰਿਆਂ ਦਾ ਪਾਣੀ ਪੀਣ ਯੋਗ ਹੈ। ਇਹ ਪਾਣੀ ਆਪਾਂ ਪੀ ਕੇ ਵੇਖਿਆ, ਬਿਲਕੁਲ ਪੀਣ ਯੋਗ ਪਾਣੀ, ਮਿੱਠਾ ਪਾਣੀ, ਬਹੁਤ ਵਧੀਆ ਪਾਣੀ, ਅੰਮ੍ਰਿਤ ਹੀ ਕਹਿ ਸਕਦੇ ਆਪਾਂ ਇਹਨੂੰ, ਕੁਦਰਤ ਦੇ ਰੰਗ ਕਹਿ ਸਕਦੇ ਹਾਂ। ਆਸ ਨਾਲੇ ਨਾਲੇ ਬਿਲਕੁਲ ਲਾਗੇ ਲਾਗੇ ਸਮੁੰਦਰ ਹੈ ਤੇ ਇਸ ਜਗ੍ਹਾ ਸਮੁੰਦਰ ਦੇ ਵਿੱਚ ਜਿਹੜਾ ਪਾਣੀ ਮਿੱਠਾ।